I believe in social justice and equity, and uh, which I saw here quite uh, quite very well when I visited Canada. And I had known about the healthcare system as well, where there was universal healthcare it was just coming in at the time, and so forth. So that was the kind of attraction to me. ਮਹਾਰਾਸ਼ਟਰ ਦੇ ਨੰਦੂਰਬਾਰੀ ਇਲਾਕੇ ਵਿੱਚ ਜਨਮੇ ਅਤੇ ਵੱਡੇ ਹੋਏ ਗੁਜਰਾਤੀ ਮੂਲ ਦੇ ਡਾਕਟਰ ਚੰਦਰਕਾਂਤ ਸ਼ਾਹ ਨੇ ਸੂਰਤ ਤੋਂ ਮੈਡੀਕਲ ਦੀ ਮਢਲੀ ਪੜਾਈ ਮੁਕੰਮਲ ਕਰਨ ਤੋਂ ਬਾਅਦ ਅਮਰੀਕਾ ਅਤੇ ਸਕਾਟਲੈਂਡ ਤੋਂ ਉੱਚੀ ਸਿੱਖਿਆ ਪੂਰੀ ਕੀਤੀ ਅਤੇ ਫਿਰ ਹਮੇਸ਼ਾ ਵਾਸਤੇ ਕੈਨੇਡਾ ਨੂੰ ਆਪਣਾ ਘਰ ਬਣਾ ਲਿਆ ਕਾਈਟ ਕਾਲ ਥਿਸ ਗੁਆਡਸ ਕੰਟਰੀ ਐਂਡ ਆਮ ਵੈਰੀ ਪ੍ਰਾਊਡ ਆਫ ਬੀਇੰਗ ਕੈਨੇਡੀਅਨ ਕੈਨੇਡਾ ਆ ਕੇ ਸ਼ੁਰੂ ਵਿੱਚ ਇਹਨਾਂ ਨੂੰ ਨਿੱਜੀ ਜ਼ਿੰਦਗੀ ਅਤੇ ਕੰਮ ਤੇ ਵਿਤਕ੍ਰੇ ਅਤੇ ਨਸਲਵਾਦ ਦਾ ਵੀ ਸਾਹਮਣਾ ਕਰਨਾ ਪਿਆ ਪਰ ਇਹਨਾਂ ਦੇਸ਼ ਅੰਦਰ ਚੰਗੀਆਂ ਤਬਦੀਲੀਆਂ ਲਈ ਜੰਗ ਜਾਰੀ ਰੱਖੀ ਡਾਕਟਰ ਚੰਦਰਕਾਂਤ ਸ਼ਾਹ ਨੇ ਯੂਨੀਵਰਸਿਟੀ ਆਫ ਟੋਰਾਂਟੋ ਦੇ ਪਬਲਿਕ ਹੈਲਥ ਸਾਇੰਸਸ ਵਿਭਾਗ ਵਿੱਚ 1972 ਤੋਂ 2001 ਤੱਕ ਸੇਵਾਵਾਂ ਨਿਭਾਈਆਂ ਆਪਣੇ ਕਾਰਜਕਾਲ ਦੌਰਾਨ ਉਨ੍ਹਾਂ ਸਿਸਟਮ ਅੰਦਰ ਡਾਈਵਰਸਿਟੀ ਦੀ ਕਮੀ ਦੇਖੀ ਅਤੇ ਆਪਣੀਆਂ ਅਨਥਕ ਕੋਸ਼ਿਸ਼ਾਂ ਤੋਂ ਬਾਅਦ ਵਿਭਾਗ ਅੰਦਰ ਘੱਟ ਗਿਣਤੀ ਭਾਈਚਾਰਿਆਂ ਦੀ ਸ਼ਮੂਲੀਅਤ ਨੂੰ ਵਧਾਉਣ ਲਈ ਨਵੀਆਂ ਨੀਤੀਆਂ ਲਾਗੂ ਕਰਵਾਈਆਂ ਪੈਨ ਵਿਧੀ ਦੇ ਵਰਸਟ ਸਟਡੀ And there were only 8.6% of the faculty were of visible minority and now it's about 22 or 23% almost over last uh, 20 years 25 years we had predicted that ਪਬਲਿਕ ਹੈਲਥ ਵਿੱਚ ਕੰਮ ਕਰਦੇ ਉਹਨਾਂ ਨੂੰ ਸੂ ਲੁੱਕ ਆਊਟ ਜ਼ੋਨ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ ਜੋ ਕਿ ਕੈਨੇਡਾ ਦੇ ਦੂਰ ਦਰਾਡੇ ਇਲਾਕਿਆਂ ਵਿੱਚ ਆਉਂਦਾ ਹੈ ਜਿੱਥੇ ਉਹ ਮੂਲ ਵਾਸੀ ਭਾਈਚਾਰਿਆਂ ਵਿੱਚ ਗਏ ਅਤੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਨੇੜਿਓਂ ਦੇਖਿਆ ਅਤੇ ਜਾਣਿਆ ਐਂਡ ਵੈਨ ਆਈ ਵੈਂਟ देयर ਦ ਲੇਡੀ ਟੋਲਡ ਮੀ ਦ ਡਾਕਟਰ ਸ਼ਾ ਆਈ ਡੋਨਟ ਹੈਵ ਪ੍ਰੋਬਲਮ ਮਾਈ ਕਿਡਸ ਡੋਨਟ ਹੈਵ ਐਨੀਥਿੰਗ ਟੂ ਈਟ ਫॉर ਲਾਸਟ 3 ਡੇਸ ਐਂਡ ਵੈਨ ਯੂ ਲੁੱਕ ਐਟ ਦ ਆਈ ਲੁੱਕਡ ਐਟ ਦ ਕਬਰਡਸ ਵਰ ਬੈਰ and that really here i realized that queen canada considered themselves one of the bread basket of oh, for the world because we grow a lot of wheat and all these things and, so and i say in my own backyard we have this issue is to bad on apne kam da zyada tar hissa mul wasiyan di sehat ate jeevan nu behtar banaw lain samarpit kar ditta ona mul wasiyan diyan bimariyan to lokan nu janokarwan layi kai program shuru kite Indigenous a uh, visiting lectureship program, where the I brought the indigenous speakers uh, on the campus and try to indigenization of the education. Those words were not existent, but I wanted indigenous people to come and tell their stories. ਫਿਰ ਅਨਿਸ਼ਨਾਬੇ ਹੈਲਥ ਟ੍ਰੌਂਟਰ ਨੇ ਡਾਕਟਰ ਚੰਦਰਕਾਂਤ ਸ਼ਾਹ ਨੂੰ ਆਪਣੀ ਸੰਸਥਾ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਅਤੇ ਆਪਣੀ ਰਿਟਾਇਰਮੈਂਟ ਤੋਂ ਬਾਅਦ ਉਹਨਾਂ 2001 ਤੋਂ ਲੈ ਕੇ 2016 ਤੱਕ ਅਨਿਸ਼ਨਾਬੇ ਹੈਲਥ ਟ੍ਰੌਂਟੋ ਨਾਲ ਕੰਮ ਕੀਤਾ ਜੋ ਅੱਜ ਵੀ ਡਾਕਟਰ ਸ਼ਾਹ ਦੇ ਸਲਾਹ مشਵਰੇ ਲਈ ਉਹਨਾਂ ਨੂੰ ਸੰਪਰਕ ਕਰਦੇ ਹਨ ਆਈ ਵਾਸ ਫੋਰਚੂਨੇਟ ਬਿਕਾਜ਼ ਆਈ ਵਾਸ ਗਿਵਨ ਅ ਈਗਲ ਫੈਦਰ ਬਾਈ ਦੀ ਦਰ ਕਮਿਊਨਿਟੀ ਐਂਡ you just don't receive eagle feather and say okay i'm done I had to go for learning, teaching, learning the teachings from an elder. So they kind of teach you what it means to have an eagle feather, okay? And so they have a wonderful principles of seven grandfathers teaching. They call it, and that's where the caring, sharing, bravery, forgiving, all kinds of things comes into the picture, which are universal in a way when you look at. ਉਹਨਾਂ ਦੱਸਿਆ ਕਿ ਮੂਲਵਾਸੀ ਭਾਈਚਾਰੇ ਅਤੇ ਉਹਨਾਂ ਦੇ ਖੁਦ ਦੇ ਜੈਨ ਤਰ ਮੰਦਰ ਬਹੁਤ ਸਾਰੀਆਂ ਸਮਾਨਤਾਵਾਂ ਹਨ ਅਹਿੰਸਾ ਕੁਦਰਤ ਨਾਲ ਪਿਆਰ ਅਤੇ ਸਿਮਤ ਲੋੜਾਂ ਅਨੁਸਾਰ ਹੀ ਜੀਵਨ ਜੀਣਾ ਇਹ ਸਾਰੇ ਮੁੱਲ ਕਿਸੇ ਵੀ ਹਿੰਦੁਸਤਾਨੀ ਭਾਈਚਾਰੇ ਦੇ ਮੂਰਲੇ ਮੁੱਲ ਹਨ ਉਹਨਾਂ ਦੱਸਿਆ ਕਿ ਸਾਨੂੰ ਸਭ ਨੂੰ ਮੂਲਵਾਸੀ ਲੋਕਾਂ ਦੇ ਇਤਿਹਾਸ ਅਤੇ ਉਹਨਾਂ ਦੇ ਸੱਭਿਆਚਾਰ ਨੂੰ ਸਮਝਦੇ ਹੋਏ ਉਹਨਾਂ ਦਾ ਸਾਥ ਦੇਣਾ ਚਾਹੀਦਾ ਹੈ ਉਨ੍ਹਾਂ ਨੇ ਕੈਨੇਡਾ ਅੰਦਰ ਆਪਣੇ ਲੰਬੇ ਸਫ਼ਰ ਦੌਰਾਨ ਕੈਨੇਡਾ ਦੇ ਸਮਾਜ ਅੰਦਰ ਤਬਦੀਲੀਆਂ ਲਈ ਬਹੁਤ ਸਾਰੇ ਕਦਮ ਚੁੱਕੇ ਜਿਸ ਵਿੱਚ ਕੈਨੇਡਾ ਦੇ ਸਿਟੀਜ਼ਨਸ਼ਿਪ ਪੇਪਰ ਅੰਦਰ ਮੂਲ ਵਾਸੀ ਲੋਕਾਂ ਬਾਰੇ ਵਧੇਰੇ ਜਾਣਕਾਰੀ ਨੂੰ ਸ਼ਾਮਲ ਕਰਵਾਇਆ ਸੋ ਇਟਸ ਆਲਮੋਸਟ ਸਮਵੇਰ ਅਬਾਊਟ 6 ਮਿਲੀਅਨ ਕੈਨੇਡੀਅਨ ਹੈਵ ਗੋਨ ਥਰੂ ਨਾਓ ਸਿਟੀਜ਼ਨਸ਼ਿਪ ਐਗਜ਼ਾਮ ਓਕੇ ਸੋ ਇਟਸ ਆਲਮੋਸਟ 1/6th ਆਫ ਦ ਪੋਪੂਲੇਸ਼ਨ ði ਨੰਬਰ ਆਫ ਪੀਪਲ ਵੁਡ ਕਮ ਅਪ ਐਂਡ ਸੇ ਓ ਇਟ ਵਾਸ ਯੂ ਆਈ ਹੈਡ ਟੂ ਸਟੱਡੀ that exam and he says thank you because we know a little more but it is a just introduction really the people before did not know when i came i had no clue 88 سال دی عمر وچ وی ڈاکٹر چندرکانت شاہ لوکاں نو اپنی لکھتا رہے مول واسیاں دے مسئلے تو جانو کروا رہے ہن پتنی ڈیمینشیا تو پیڑت ہون کارن او کھانا وی خود ہی بناون دے ہن اس تو علاوہ انہاں نو مہماناں دی میزبانی کرن دا بہت شوق ہے i'm always experimenting new uh, way of making the dish and also making new dishes and new desserts and so forth so so that's kind of my takes me off my mind